ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਪਿਸ਼ੌਰਾ ਸਿੰਘ, ਸਾਬਕਾ ਸਰਪੰਚ ਗੁੱਜਰਪੁਰ।
ਇਹ ਕੀ ਪੂਰਾ ਮਾਮਲਾ ਜਿਹੜਾ ਆ ਅਹ,
ਇਹ ਮਾਮਲਾ ਇਸ ਤਰ੍ਹਾਂ ਜੀ ਵੀ ਆਹ ਜਿਹੜੀ ਵੱਟ ਆ ਨਾ ਵੱਜੀ, ਜਿਹੜੀ ਤੇ ਮਸਲਾ ਅੱਜ ਚੱਲਣ ਡਿਆ, ਇਹ ਘੜਕੇ ਵਾਲੇ ਬੰਨਿਓ ਪਾਣੀ ਜਿਹੜਾ ਵਾਪਸ ਸਾਂ- ਸਾਡੇ ਵੱਲ ਨੂੰ ਪਛਾਣ ਨੂੰ ਆ ਜਾਂਦਾ ਸੀ ਪੰਜ ਸੱਤ ਸਾਲ ਪਿਛਾਂਹ, ਤੇ ਅਸੀਂ ਇਹ ਗੁਰਦੇਵ ਸਿੰਘ ਦੇ ਬੇਟੇ ਨੇ, ਸੁਖਦੇਵ ਸਿੰਘ ਨੇ ਤੇ ਉਹਦੇ ਨਾਲ ਭਤੀਜਾ ਗੁਰਸੇਵਕ ਸਿੰਘ ਨੇ, ਉਹਨਾਂ ਨੇ ਵੱਟ ਆਪਦੀ ਪੈਲੀ ਚ ਆਪਦੇ ਬਚਾਅ ਵਾਸਤੇ ਦੋ ਚਾਰ ਸਾਲ ਪਹਿਲਾਂ ਛੋਟੀ ਮਾਰੀ ਸੀ। ਤੇ ਬਾਅਦ ਵਿੱਚ ਦੋ ਸਾਲ ਹੋ ਗਏ ਖਾਲਸਾ ਏਡ ਵਾਲਿਆਂ ਧੂੰਦੇ ਤੋਂ ਲੈ ਕੇ ਤੇ ਦਰਿਆ ਦੇ ਕੰਢੇ ਕੰਢੇ ਤੇ ਬਹੁਤ ਵੱਡਾ ਬੰਨ ਬੰਨ ਕੇ ਤੇ ਘੜਕੇ ਦੀ ਹੱਦ ਨਾਲ ਜੋੜਤਾ ਵਾ। ਜਦੋਂ ਉਹ ਜੋੜਤਾ ਬੰਨ ਤੇ ਇਸ ਵੱਟ ਦਾ ਕੋਈ ਮਤਲਬ ਨਹੀਂ ਰਹਿ ਗਿਆ। ਇਹ ਉਹਨਾਂ ਦੀ ਗੁਰਦੇਵ ਸਿੰਘ ਦੇ ਬੇਟੇ ਸੁਖਦੇਵ ਸਿੰਘ ਦੀ ਤੇ ਇਹ ਦਿਲਬਾਗ ਸਿੰਘ ਦੀ ਭਤੀਜੇ ਗੁਰਸੇਵਕ ਸਿੰਘ ਦੀ ਮਾਲਕੀ ਜ਼ਮੀਨੀ ਪੈਲੀ ਜਿਹੜੀ ਆ ਮਾਲਕੀ ਆਏ, ਤੇ ਜਦੋਂ ਉਹਨਾਂ ਨੇ ਵੇਖਿਆ ਵੀ ਬੰਨ ਏੜ ਖਾਲਸਾ ਵਾਲਿਆਂ ਬੰਨ ਤਾਂ ਵੱਡਾ, ਇਹਦੀ ਲੋੜ ਨਹੀਂ, ਤੇ ਉਹਨਾਂ ਆਪਦੀ ਪੈਲੀ 'ਚ ਵੱਟ ਆਪਦੀ ਖਿਲਾਰ ਲਈ। ਇਹ ਜ਼ਬਰਦਸਤੀ ਹੁਣ ਪ੍ਰਸ਼ਾਸਨ ਦੇ ਦਬਾਅ ਦੇ ਨਾਲ ਤੇ ਇਹ ਵੱਟ ਦੁਬਾਰਾ ਬੰਨਣ ਡਏ ਆ।
ਕਹਿਣਾ ਪੰਚਾਇਤੀ ਪੈਲੀ ਹੈ।
ਨਾ ਜੀ, ਬਿਲਕੁਲ ਉਹਨਾਂ ਦਾ ਦੱਸਣਗੇ ਕੋਈ ਨਿਸ਼ਾਨਦੇਹੀ ਕਰਾਈ ਹੈ। ਅਸੀਂ ਤੇ ਚਾਲੀ ਸਾਲ ਤੋਂ ਇਹ ਵਾਹੁਣ ਦੇ ਬੰਦੇ ਗਰਦੌਰੀਆਂ ਚ ਪੰਜਾਹ ਸਾਲ ਤੋਂ ਇਹਦੇ ਨਾਲ।
ਨਹਿਰੀ ਵਿਭਾਗ ਤੇ ਉਹ ਜਿਹੜੇ ਮੁੰਡਾ ਪਿੰਡ ਦੇ ਜਿਹੜੇ ਵਸਨੀਕ ਨੇ, ਉਹ ਕਹਿ ਕਹਿ ਰਹੇ ਨੇ ਕਿ ਜਿਹੜਾ ਸਟੇ ਪਸ਼ੌਰਾ ਸਿੰਘ ਹੁਣਾਂ ਨੇ ਲਿਆ ਏ, ਉਹ ਨੰਬਰ ਹੋ ਰਿਹਾ ਤੇ ਇਹ ਨੰਬਰ ਹੋ
ਹੂੰ। ਨਹੀਂ ਜੀ, ਬਿਲਕੁਲ ਝੂਠੀ ਗੱਲ ਕਰਦੇ। ਉਹਦਾ ਪਿੰਡ ਹੀ ਉਹਨਾਂ ਦਾ ਤਿੰਨ ਕਿਲੋਮੀਟਰ ਦੂਰ, ਉਹਨਾਂ ਨੂੰ ਕਿਸ ਤਰ੍ਹਾਂ ਪਤਾ ਜਾਂ ਤੇ ਉਹਨਾਂ ਨਿਸ਼ਾਨਦੇਹੀ ਲਈ ਹੋਵੇ ਵੀ ਆ।
ਇਹ ਬੰਨ ਦਾ ਕਹਿੰਦੇ ਪੰਜਾਂ ਪਿੰਡਾਂ ਨੂੰ ਫਾਇਦਾ ਵੀ।
ਬਿਲਕੁਲ ਜੀ, ਨਾ ਇਹ ਗਲਤ ਗੱਲ ਕਰਦੇ ਆ। ਜੇ ਅਹ, ਵੀਰ ਜੀ ਇੱਕ ਮਿੰਟ, ਜੇ ਪੰਜਾਂ ਪੈ- ਪਿੰਡਾਂ ਨੂੰ ਫਾਇਦਾ ਵਾ ਤੇ ਸਾਡੀ ਆਵੇ ਦੋ ਅਹ, ਕਿੱਲੇ ਹਟਵੀਆਂ ਸੌ ਮੀਟਰ ਤੇ ਇਹਨਾਂ ਦੀ ਮੁੰਡਾ ਪਿੰਡ ਦੀ ਹੱਦ ਵਾ। ਇਹ ਫਿਰ ਜੇ ਫਾਇਦਾ ਤੇ ਉੱਥੇ ਬੰਨਣ, ਸਾਡੇ ਪੈਲੀ 'ਚ ਗੁੰਡਾਗਰਦੀ ਕਿਉਂ ਕਰਦੇ ਆ? ਇਹ ਮੇਰੇ ਭਤੀਜੇ ਦੀ ਸਰਪੰਚ ਦੀ ਗੈਰ ਹਾਜ਼ਰੀ 'ਚ ਇਹ ਕਰਨ ਦੇ ਕੰਮ। ਉਹਦਾ ਐਕਸੀਡੈਂਟ ਹੋਇਆ, ਉਹ ਵੀ ਦਾਖਲਾ, ਉਹਦੇ ਵੀ ਘਰ ਦੀ ਨੂੰ ਪ੍ਰੋਬਲਮ ਆ ਗੱਲ ਦੀ, ਉਹ ਵੀ ਦਾਖਲ ਆ।
ਉਹਨਾਂ ਦਾ ਇਹ ਵੀ ਕਹਿਣਾ ਆ ਕਿ ਡੀਸੀ ਸਾਹਿਬ ਵੱਲੋਂ ਇਹ ਅਹ, ਜਿਹੜਾ ਬੰਨ ਤੋੜਨ ਦਾ ਕਰਕੇ ਸਰਪੰਚ ਨੂੰ ਮੁਅੱਤਲ ਕਰ ਦਿੱਤਾ ਗਿਆ।
ਨਹੀਂ ਜੀ, ਬਿਲਕੁਲ ਇਹ ਉਹੋ ਤੇ ਗੱਲ ਕਰਨ ਦੇ ਆ ਵੀ ਜ਼ਬਰਦਸਤੀ ਇਹ ਦਬਾਅ ਦੇ ਨਾਲ ਇਹ ਸਾਰਾ ਜੋ ਕੁਝ ਧੱਕੇਸ਼ਾਹੀ ਹੋਣ ਡਈ ਆ। ਜੇ ਅੱਜ ਮੇਰਾ ਭਤੀਜਾ ਇੱਥੇ ਹੁੰਦਾ ਨਾ ਤੇ ਡੀਸੀ ਸਾਹਿਬ ਹੁਣੀ ਨੁਕਸਾਨ ਕਰਾਉਂਦੇ ਆ। ਅਸੀਂ ਆਨੇ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ। ਪ੍ਰਸ਼ਾਸਨ ਤਾਂ ਸਾਡੇ ਨਾਲ ਧੱਕਾ ਕਰਾਉਣ ਡਿਆ ਤੇ ਕਰਨ ਡਿਆ, ਅਸੀਂ ਇਹਨਾਂ ਨੂੰ ਕੀ ਆਖਣਾ? ਅਸੀਂ ਤੇ ਉੱਚ ਅਧਿਕਾਰੀਆਂ ਨੂੰ ਆਨੇ ਆ, ਐਮਐਲਏ ਸਾਹਿਬ ਨੂੰ ਆਨੇ ਆ, ਗਵਰਨਮੈਂਟ ਨੂੰ ਆਨੇ, ਭਗਵੰਤ ਮਾਨ ਨੂੰ ਆਨੇ ਆ, ਬੇਨਤੀ ਕਰਦੇ ਆ ਵੀ ਤੁਸੀਂ ਆਨੇ ਬਦਲਾ ਲਿਆਵਾਂਗੇ, ਆਹ ਬਦਲਾਅ ਸਾਡੇ ਲੋਕਾਂ ਨੂੰ ਧੱਕਾ ਹੋ ਗਿਆ। ਕੀ ਅਸੀਂ ਅਹ, ਦੁਹਾਈ ਪਹਿਰਾ ਕਰਨ ਡਏ, ਕੋਈ ਸਾਡੀ ਸੁਣਵਾਈ ਨਹੀਂ।
ਇਹ ਧੱਕਾ ਕੌਣ ਕਰਵਾ ਰਿਹਾ ਹੈ?
ਕ- ਧੱਕਾ ਜੀ ਆ ਪਿੰਡ ਦੇ ਲੋਕ ਕਰਵਾ ਰਹੇ ਆ, ਜਿਹੜੇ ਆ, ਅ, ਇਕੱਠੇ ਹੋ ਕੇ ਆਏ ਆ ਤੇ ਨਾਲ ਪ੍ਰਸ਼ਾਸਨ ਕਰਵਾ ਰਿਹਾ ਜੀ।
ਤੇ ਤੁਸੀਂ ਤੁਸੀਂ ਇ- ਇਸ ਬਾਬਤ ਐਮਐਲਏ ਸਾਹਿਬ ਨੂੰ ਮਿਲੇ ਨਹੀਂ?
ਐਮਐਲਏ ਸਾਹਿਬ ਨੂੰ ਆਨੇ ਆ ਵਿਚਾਰੇ ਨੂੰ, ਐਮਐਲਏ ਸਾਹਿਬ ਕੀ ਕਰਨ, ਉਹ ਸਾਂਝੇ ਬੰਦੇ ਆ, ਉਹ ਨਾ ਇਹਨਾਂ ਨੂੰ ਇਹਨਾਂ ਨੂੰ ਸਮਝਾਉਂਦੇ ਆ ਤੇ ਸਾਨੂੰ ਵੀ ਸਮਝਾਉਂਦੇ ਆ, ਪਰ ਇਹ ਨਹੀਂ ਕਿਸੇ ਦੇ ਵੀ ਆਖੇ ਲੱਗਣ ਨੂੰ ਤਿਆਰ। ਉਹਦਾ ਜ਼ਿੰਮੇਵਾਰ ਪ੍ਰਸ਼ਾਸਨ ਤੇ ਇਹ ਲੋਕ ਜਿਹੜੇ ਸਾਡੇ ਨਾਲ ਗੁੰਡਾਗਰਦੀ ਕਰਨ ਡਏ ਆ।
ਕਹਿੰਦੇ ਇੱਥੋਂ ਮਿੱਟੀ ਵੀ ਚੁੱਕੀ ਗਈ।
ਬਿਲਕੁਲ ਨਹੀਂ ਜੀ, ਮਿੱਟੀ ਕਿੱਧਰ ਅਸੀਂ ਖੜਨੀ ਆ? ਇਹ ਤੀਹ ਫੁੱਟ ਤਾਂ ਸਾਡਾ ਪਿੰਡ ਉੱਚਾ ਵਾ ਇਸ ਜ਼ਮੀਨ ਨਾਲੋਂ, ਤੇ ਮਿੱਟੀ ਅਸੀਂ ਥੱਲਿਓਂ ਚੁੱਕ ਕੇ ਤਾਂ ਕਿੱਧਰ ਖੜਨੀ ਆ ਜੀ?
ਵੀਰ ਜੀ, ਕੀ ਨਾਮ ਜੀ ਆਪਣਾ ਤੇ ਕਿਹੜਾ ਪਿੰਡ ਹੈ ਜੀ?
ਨਾਮ ਮੇਰਾ ਗੁਰਲਾਲ ਸਿੰਘ ਆ ਜੀ।
ਜੀ।
ਪਿੰਡ ਮੇਰਾ ਮੁੰਡਾ ਪਿੰਡ ਆ।
ਇਹ ਵੀਰ ਜੀ, ਜਿਹੜੇ ਪ੍ਰਸ਼ਾਸਨ ਅਧਿਕਾਰੀ ਇੱਥੇ ਪਹੁੰਚੇ, ਜਿਹੜਾ ਬੰਨ ਬੰਨਿਆ ਜਾ ਰਿਹਾ ਹੈ, ਮਾਮਲਾ ਪੂਰਾ ਕੀ ਹੈ ਜੀ?
ਮਾਮਲਾ ਇਦਾਂ ਜੀ, ਇਹ ਜਿਹੜਾ ਬੰਨ ਇਹ ਖਾਲਸਾ ਨੇ ਬੱਧਾ ਸੀ ਦੋ ਹਜ਼ਾਰ ਤੇਈ ਦੇ ਵਿੱਚ ਇਹ ਬੰਨ ਹੁਣ ਕੁਝ ਦਸ ਪੰਦਰਾਂ ਦਿਨ ਹੋ ਗਏ ਆ, ਜਿਹੜਾ ਸਰਪੰਚ ਸੀ ਗੁੱਜਰਪੁਰ ਤੋਂ, ਇਹਨੇ ਆ ਜਿਹੜੇ ਦੋ ਕਿੱਲੇ ਬੰਨ ਇਹ ਮਿੱਟੀ ਚੁੱਕ ਲਈ ਆ ਕੁਝ ਤੇ ਇੱਥੇ ਪੈਲੀ 'ਚ ਖਿਲਾਰਤੀ ਆ ਤੇ ਕੁਝ ਘਰ ਨੂੰ ਲੈ ਗਿਆ ਵਾ।
ਜੀ। ਜੀ ਜੀ। ਜੀ। ਜੀ।
ਵੇਖੋ ਜੀ, ਹੁਣ ਦੇਖ ਬਾਰਿਸ਼ਾਂ ਦਾ ਟਾਈਮ ਚੱਲਣ ਡਿਆ ਵਾ।
ਜੀ।
ਜੇ ਕੋਈ ਇਹਦੇ ਹੈਗੀ ਹੀ ਗੱਲ, ਸਾਡੇ ਨਾਲ ਗੱਲ ਕਰਦਾ ਵੀ ਆਹ ਗੱਲ ਆ।
ਜੀ।
ਬਾਕੀ ਚਲੋ ਅਸੀਂ ਤੇ ਪ੍ਰਸ਼ਾਸਨ ਗਾੜੀ ਅਪੀਲ ਕੀਤੀ ਤੇ ਪ੍ਰਸ਼ਾਸਨ ਨੇ ਜੋ ਵੀ ਬਣਦਾ ਇਨਸਾਫ ਦਵਾਇਆ ਸਾਨੂੰ।
ਅੱਛਾ ਜੀ।
ਉਹਨਾਂ ਦਾ ਕਹਿਣਾ ਹੈ ਕਿ ਸਾਡੇ ਕੋਲ ਸਟੇ ਹੈ ਅ, ਅ, ਮਾਨਯੋਗ ਅ, ਕੋਰਟ ਦਾ।
ਦੇਖੋ ਜੀ, ਮੈਂ ਮੰਨਦਾ ਇਹ ਗੱਲ ਨੂੰ ਵੀ ਸਟੇ ਠੀਕ ਆ, ਆਂਦੇ ਸਾਡੇ ਕੋਲ ਸਟੇ ਆ, ਪਰ ਸਟੇ ਉਹ ਪੈਲੀ ਤੇ ਆ, ਉਹ ਸਟੇ ਨੰਬਰ ਹੈਗੇ ਆ ਮੁੰਡਾ ਪਿੰਡ ਊੜੇ 'ਚ। ਇਹ ਜ਼ਮੀਨ ਜਿੱਥੇ ਬੰਨ ਆ, ਇਹ ਗੁੱਜਰਪੁਰ 'ਚ ਪੈਂਦੀ ਆ ਤੇ ਜ਼ਮੀਨ ਵੀ ਜਿਹੜੀ ਇਹ ਪੰਚਾਇਤੀ ਪੈਂਦੀ ਆ।
ਜੀ ਜੀ।
ਦੇਖੋ ਜੀ, ਸਾਰੇ ਮਹਿਕਮੇ ਨੇ ਮੌਕਾ ਵੇਖ ਕੇ, ਪਟਵਾਰੀ ਉਹਨਾਂ ਨੇ, ਐਸਡੀਐਮ ਸਾਹਿਬ ਤੱਕ, ਤਹਿਸੀਲਦਾਰ ਸਾਹਿਬ ਨੇ ਮੌਕਾ ਵੇਖਿਆ, ਆਣ ਕੇ ਉਹਨਾਂ ਮੌਕਾ ਵੇਖ ਕੇ ਜੋ ਬਣਦੀ ਰਿਪੋਰਟ ਡੀਸੀ ਸਾਹਿਬ ਨੂੰ ਦਿੱਤੀ ਤੇ ਜੋ ਮੁੜ ਕੇ ਇਹਨਾਂ ਨੂੰ ਸਰਪੰਚੀ ਤੇ ਬਣਦੀ ਕਾਰਵਾਈ ਇਹਨਾਂ ਤੇ ਹੋਈ ਆ।
ਵੀਰ ਜੀ, ਉਹਨਾਂ
ਜਿਹੜੀ ਜ- ਅਹ ਮਿੱਟੀ ਹੈ, ਇਹ ਪੰਚਾਇਤੀ ਪੈਲੀ ਚੋਂ ਚੁੱਕੀ ਆ?
ਪੰਚਾਇਤ ਦੀ ਪੈਲੀ ਚੋਂ ਚੁੱਕੀ ਆ ਜੀ ਇਹ ਜ਼ਮੀਨ ਪੰਚਾਇਤੀ।
ਪੈ ਸਕਦਾ ਸੀ ਕੋਈ?
ਹਾਂਜੀ।
ਜੇ ਉਹਨੇ ਕ- ਮਿੱਟੀ ਚੁੱਕੀ ਸੀ ਸਰਕਾਰੀ ਜ਼ਮੀਨ ਤੇ, ਤਾਂ ਉਹਨੂੰ ਜੁਰਮਾਨਾ ਪੈ ਸਕਦਾ ਸੀ।
ਵੇਖੋ ਜੀ, ਜਿਹੜੀ ਸਰਪੰਚੀ ਆ ਨਾ ਇਹਨਾਂ ਦੀ, ਸਰਪੰਚੀ ਮੱਤਲ ਕੀਤਾ ਗਿਆ ਵਾ।
ਪਰਚਾ ਹੋ ਸਕਦਾ। ਅੱਛਾ।
ਇਹਦੇ ਵਿੱਚ ਜਦੋਂ ਇਹਨਾਂ ਨੇ ਮਤਲਬ ਕਿ ਮਤਲਬ ਕੀਤਾ, ਉਹਦੇ ਵਿੱਚ ਲਿਖਿਆ ਵੀ, ਉਹ ਮੇਰੇ ਕੋਲ ਪਈ ਹੈ ਰਿਪੋਰਟ, ਉਹਦੇ ਵਿੱਚ ਮਾਈਨਿੰਗ ਵੀ ਪਾਈ ਗਈ ਇਹਦੇ ਤੇ।
ਅੱਛਾ।
ਅਸੀਂ ਪੁਲਿਸ ਨੂੰ ਬੇਨਤੀ ਕੀਤੀ ਸੀ, ਐਸਐਚਓ ਸਾਹਿਬ ਨੂੰ ਵੀ, ਵੀ ਵੇਖੋ ਜਿਹੜੀ ਮਾਈਨਿੰਗ ਆ, ਮਾਈਨਿੰਗ ਤੇ ਕਾਰਵਾਈ ਤੇ ਬਣਦੀ ਆ।
ਜੀ ਜੀ।
ਹੁਣ ਅਸੀਂ ਪੁਲਿਸ ਨੂੰ ਵੀ ਕਹਿ ਚੁੱਕੇ ਆ ਵੀ ਇਹਦੇ ਬਣਦਾ ਵੀ ਦੋ।
ਜੀ ਜੀ।
ਜਦੋਂ ਸਰਕਾਰੀ ਅਧਿਕਾਰੀ ਅਧਿਕਾਰੀਆਂ ਨੇ ਲਿਖ ਕੇ ਦਿੱਤਾ ਵਾ ਵੀ ਇਹ ਜਿਹੜੀ ਮਾਈਨਿੰਗ ਕੀਤੀ ਆ ਜ਼ਮੀਨ ਦੇ ਵਿੱਚ, ਲਿਖ ਕੇ ਦਿੱਤਾ, ਇਹਦੇ ਤੇ ਪੁਲਿਸ ਕਾਰਵਾਈ ਕਰੇ। ਅਸੀਂ ਤੇ ਕਹਿੰਦੇ ਪੁਲਿਸ ਨੂੰ, ਪੁਲਿਸ ਕਾਰਵਾਈ ਕਰ- ਸੁਣਵਾਈ ਨਹੀਂ ਕਰਨ ਦੀ।
ਵੀਰ ਜੀ, ਦੂਜੀ ਧਿਰ ਦਾ ਕਹਿਣਾ ਹੈ ਕਿ ਇਹ ਬੰਨ ਬਣਨ ਦੇ ਨਾਲ ਸਾਡੀ ਕਈ ਏਕੜ ਜ਼ਮੀਨ ਜਿਹੜੀ ਆ ਉਹ ਖਰਾਬ ਹੁੰਦੀ ਆ।
ਦੇਖੋ ਜੀ, ਫਾਇਦਾ ਇੱਥੋਂ ਹੈਗਾ ਵਾ ਮੁੰਡਾ ਪਿੰਡ, ਅੱਧਾ ਗੁੱਜਰਪੁਰ ਆ।
ਜੀ ਜੀ।
ਜਿਹੜਾ ਬੰਦਾ ਕਹਿਣ ਡਿਆ ਵਾ ਨਾ ਵੀ ਸਾਡਾ ਨੁਕਸਾਨ ਹੁੰਦਾ, ਇਹ ਆ ਜ਼ਮੀਨ ਪੰਚਾਇਤੀ ਵਾਹੁੰਦਾ ਜੇ ਇੱਧਰਲੀ, ਉਧਰ ਦੇ ਇਹਦੀ ਜ਼ਮੀਨ ਨਹੀਂ ਗਈ, ਇੱਧਰ ਇਹ ਜ਼ਮੀਨ ਵਾਹੁੰਦਾ ਵਾ।
ਜੀ ਜੀ। ਜੀ ਜੀ। ਜੀ ਜੀ।
ਫਿਰ ਗੁੱਜਰਪੁਰ ਦੀ ਅੱਧੀ ਜ਼ਮੀਨ ਇੱਧਰ ਆ, ਮੁੰਡਾ ਪਿੰਡ ਆ, ਜੌਲ ਆ, ਕਲੇਰ ਆ, ਭੈਲ ਆ, ਤੁਹਾਨੂੰ ਪਤਾ ਮਾਣਕ ਦੇ ਕੇ ਤੱਕ ਧੁੰਦੇ ਤੱਕ ਜਾਂਦਾ ਹੈ।
ਜੀ ਜੀ।
ਇਹ ਪੰਜਾਂ ਸੱਤਾਂ ਪਿੰਡਾਂ ਦਾ ਨੁਕਸਾਨ ਹੁੰਦਾ ਜੀ।
ਹਾਂਜੀ, ਕੀ ਨਾਮ ਜੀ ਬਜ਼ੁਰਗ ਦਾ?
ਮਹਿਲ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਗੁੱਜਰਪੁਰ ਦੇ ਜੀ।
ਤੇ ਆ ਜਿਹੜਾ ਬੰਨ ਮਾਰਿਆ ਜਾ ਰਿਹਾ ਪ੍ਰਸ਼ਾਸਨ ਵੱਲੋਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਇਹ ਮਾਮਲਾ ਹੈ ਜੀ, ਇਹ ਬੰਨ ਪੰਚਾਇਤ ਦੀ ਪੈਲੀ ਮਾਰਿਆ ਖਾਲਸਾ ਏਡ ਵਾਲਿਆਂ ਨੇ ਉਹ ਇੱਥੋਂ ਦੇ ਲੋਕ, ਇਹਨਾਂ ਕੋਲ ਪੈਸੇ ਨਹੀਂ ਹੈਗੇ, ਉਹਨਾਂ ਨੇ ਤਰਲਾ ਮਾਰਿਆ ਤੇ ਉਹਨਾਂ ਵਿਚਾਰਿਆਂ ਬੜੀ ਹਿੰਮਤ ਕੀਤੀ, ਕੋਈ ਦਸ ਪੰਦਰਾਂ ਲੱਖ ਰੁਪਇਆ ਲਾ ਕੇ ਤੇ ਬੰਨ ਮਾਰਿਆ।
ਜੀ।
ਬੰਨ ਵੀ ਉਦੋਂ ਸਹਿਮਤੀ ਨਾਲ ਮਾਰਿਆ, ਇਸ ਬੰਦੇ ਨੇ ਪੈਲੀ 'ਚ ਮਰਾਇਆ ਵੀ ਇੱਥੇ ਮਾਰ ਲਓ। ਜਿਹੜਾ ਇਹਨਾਂ ਸਟੇ ਲਿਆਂਦਾ ਨਾ, ਉਹ ਚਾਰ ਕਿੱਲੇ ਪੈਲੀ ਆ, ਉਹ ਪਰਲੇ ਝੋਨੇ ਵਾਲੀ ਆ। ਇਹ ਪੈਲੀ ਪੰਚਾਇਤ ਦੀ, ਇਹਦਾ ਕੋਈ ਸਟੇ ਨਹੀਂ ਹੈਗਾ। ਹਾਂਜੀ, ਤੇ ਡੀਸੀ ਸਾਹਿਬ ਨੂੰ ਹੁਕਮ ਹੋਇਆ, ਡੀਸੀ ਸਾਹਿਬ ਬੰਨ ਮਰਾਉਣ ਡਿਆ ਵਾ, ਕੋਈ ਧੱਕੇ ਨਾਲ ਨਹੀਂ ਬੰਨ ਮਾਰਨ ਡਿਆ ਕੋਈ।
ਤੁਸੀਂ ਕਿਹੜੇ ਪਿੰਡ ਦੇ ਜੀ?
ਇਹ ਗੁੱਜਰਪੁਰ ਦੇ ਜੀ।
ਹਾਂਜੀ, ਇਹ ਡੀਸੀ ਸਾਹਿਬ ਦੇ ਆਰਡਰ ਨਾਲ ਬੰਨ ਵੱਜਣ ਦਾ, ਅਸੀਂ ਕੋਈ ਧੱਕੇ ਨਾਲ ਨਹੀਂ, ਕੋਈ ਬੰਦਾ ਨਹੀਂ ਧੱਕੇ ਨਾਲ ਬੰਨ ਮਾਰਨ ਦਿਆ।
ਹਾਂਜੀ ਸਰ, ਕੀ ਨਾਮ ਤੁਹਾਡਾ?
ਅਰਜਨ ਸਿੰਘ ਜੀ ਐਸ ਥਾਣਾ ਗੋਇੰਦਵਾਲ ਸਾਹਿਬ।
ਕਿੱਥੋਂ ਆਏ ਸਰ? ਤੇ ਸਰ ਇਹ ਅਹ, ਜਿਹੜੇ ਅੱਜ ਆਏ ਇੱਥੇ ਅਦਾਲਤੀ ਹੁਕਮ ਹੈ ਵੀ ਇੱਥੇ ਸਟੇ ਆ ਉਹਨਾਂ ਕੋਲ, ਤੇ ਫਿਰ ਵੀ ਜਿਹੜਾ
ਅਦਾਲਤ ਹੁਕਮ ਨਾਲ ਸਾਨੂੰ ਕੋਈ ਮਤਲਬ ਨਹੀਂ, ਅਸੀਂ ਤੇ ਪ੍ਰਸ਼ਾਸਨ ਵੱਲੋਂ ਆਏ ਆ ਤੇ ਮਾਈਨਿੰਗ ਡਿਪਾਰਟਮੈਂਟ ਦੇ ਰਾਖੀ ਵਾਸਤੇ ਆਏ ਹਾਂ।
ਸਰ, ਪ੍ਰਸ਼ਾਸਨ ਵੱਡਾ ਕਿ ਅਦਾਲਤ ਵੱਡੀ ਆ?
ਅਦਾਲਤ ਵੱਡੀ ਹੈ।
ਅੱਛਾ।
ਤੁਸੀਂ ਕਹਿੰਦੇ ਮਤਲਬ ਕੋਈ ਨਹੀਂ?
ਨਹੀਂ, ਮਤਲਬ ਜੇ- ਜਿਹੜੀ ਗੱਲ ਤਾਂ ਮੈਂ ਕਹਿਣ ਡਿਆ ਵੀ ਹੋਰ ਸਾਨੂੰ ਕੋਈ ਨਹੀਂ, ਆਪਾਂ ਤੇ ਉਹਨਾਂ ਦੀ ਰਾਖੀ ਕਰਨ ਆਏ ਹਾਂ। ਠੀਕ ਹੈ ਜੀ।
ਅਫਸਰਾਂ ਵੱਲੋਂ ਭੇਜਿਆ ਗਿਆ।
ਸੀਨੀਅਰ ਅਫਸਰਾਂ ਨੇ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
Junior engineer Akshay Sharma.
ਇਹ ਇਹ ਕਿਹੜਾ ਵਿਭਾਗ?
ਇਰੀਗੇਸ਼ਨ ਡਿਪਾਰਟਮੈਂਟ ਸਾਡਾ।
ਅੱਛਾ ਸਰ, ਅੱਜ ਜਿਹੜਾ ਮਾਮਲਾ ਆ, ਇੱਕ ਧਿਰ ਵੱਲੋਂ ਇਲਜ਼ਾਮ ਲਗਾਇਆ ਗਿਆ- ਜਾ ਰਿਹਾ ਹੈ ਕਿ ਸਟੇ ਦੇ ਬਾਵਜੂਦ ਧੱਕਾ ਕਰਕੇ ਉਹਨਾਂ ਦੀ ਪੈਲੀ ਦੇ ਵਿੱਚ ਬੰਨ ਬਣਾਇਆ ਜਾ ਰਿਹਾ।
ਸਰ, ਇੱਥੇ ਬੰਨ ਨਾ ਪਹਿਲੇ ਦਾ ਬਣਿਆ ਸੀ ਤੇ ਇਹਨਾਂ ਨੇ ਪਹਿਲੇ ਤੇ ਚੁੱਕ ਲਿਆ ਜੀ ਆਪਣੀ ਮਰਜ਼ੀ ਨਾਲ ਹੀ। ਤੇ ਵੇਖੋ, ਬੰਨ ਜਦੋਂ ਚੁੱਕਿਆ ਤੇ ਪਾਣੀ ਜ਼ਿਆਦਾ ਹੋਊਗਾ ਤੇ ਪਿੰਡ ਦਾ ਨੁਕਸਾਨ ਹੋਣਾ ਆ। ਇਹ ਤਾਂ ਇਹਨਾਂ ਨੂੰ ਆਪਸ ਹੀ ਮਤਲਬ ਕਿ ਪਤਾ ਹੋਣਾ ਚਾਹੀਦਾ ਇਸ ਚੀਜ਼ ਦਾ, ਇੱਕ ਬੰਦੇ ਦੇ ਬੰਨ ਚੁੱਕਣ ਨਾਲ ਕਿੰਨੇ ਪਿੰਡ ਦਾ ਨੁਕਸਾਨ ਹੋ ਜਾਊਗਾ। ਇਹ ਗੱਲ ਮਾੜੀ ਆ। ਨਾਲੇ ਵੇਖੋ ਜੀ, ਸਾਨੂੰ ਇੰਸਟਰਕਸ਼ਨ ਆਈਆਂ ਉੱਪਰੋਂ ਕਿ ਬੰਨ ਬੰਨਣਾ, ਇਸ ਕਰਕੇ ਅਸੀਂ ਮੌਕੇ ਤੇ ਹਾਜ਼ਰ ਹਾਂ ਤੇ ਬੰਨ ਬੰਨ ਕੇ ਜਾਵਾਂਗੇ ਜੀ।
ਮਾਨਯੋਗ ਅਦਾਲਤ ਦੇ ਜਿਹੜੇ ਹੁਕਮ ਨੇ ਉਹਨਾਂ ਦਾ ਅਹ, ਕਿਵੇਂ ਵੇਖਦੇ ਹੋ?
ਚਲੋ, ਉਹ ਜੋ ਹੋਊਗਾ ਉਹ ਆਪਣੀ ਜਗ੍ਹਾ ਨੇ, ਜੋ ਅਦਾਲਤ ਦੀ ਕਾਰਵਾਈ ਹੋਊਗੀ ਉਹ ਤੇ ਚੱਲਦੀ ਰਹਿਣੀ ਆ। ਹੁਣ ਸਾਨੂੰ ਜੋ ਮੌਕੇ ਤੇ ਇੰਸਟਰਕਸ਼ਨ ਸੀ ਉਹ ਪੂਰੀਆਂ ਕਰਨੀਆਂ ਫਿਲਹਾਲ।
ਅੱਛਾ, ਇੱਕ ਬੰਨ ਕਹਿੰਦੇ ਨੇ ਪਹਿਲਾਂ ਵੀ ਵੱਜ ਚੁੱਕਾ ਪਿੱਛੇ ਔਰ ਉਹਦੇ ਬਾਵਜੂਦ ਇਹ ਦੂਸਰਾ ਬੰਨ ਜਿਹੜਾ ਹੈ, ਇਹ ਇਹ- ਇਹਦਾ ਕਾਰਨ ਕੀ ਹੈ?
ਜਿੱਦਾਂ ਜੀ ਦੇਖੋ, ਦਰਿਆ ਦਾ ਫਲੋ ਜਦੋਂ ਜ਼ਿਆਦਾ ਹੁੰਦਾ ਨਾ, ਪਾਣੀ ਜ਼ਿਆਦਾ ਹੁੰਦਾ, ਉਹ ਛੋਟਾ ਬੰਨ ਹੈ, ਉਹਦੇ ਉੱਤੋਂ ਪਾਣੀ ਲੰਘ ਆਉਣਾ ਹੈ। ਇਹ ਤੁਸੀਂ ਵੇਖ ਰਹੇ ਜੇ ਉੱਚਾ ਬੰਨ ਹੈ, ਇਹਨੇ ਹੀ ਮੇਨ ਪ੍ਰੋਟੈਕਸ਼ਨ ਕਰਨੀ ਹੈ, ਇਸ ਕਰਕੇ ਇਹ ਬੰਨਣਾ ਜ਼ਰੂਰੀ ਹੈ।